ਪਰ ہن پتا نہیں کی اے بئی بچے نوں جے میچور بنایا ہووے، سمجھایا ہووے، پر گل پیسے دی بھکھ پے گئی۔ ہن گھر والے دا قتل کرا دینا وی 30-35 ਕਿੱਲੇ ਜ਼ਮੀਨ ਦੇ ਨੇ، ਸੱਸ ਸਹੁਰਾ ਕੈਨੇਡੇ 'ਚ ਹੈ ਤੇ ਇਹਦਾ ਮੈਂ ਕਤਲ ਕਰਾ ਦੇਵਾਂ। ਕਿੱਦਾਂ ਦੀ ਔਰਤ ਹੋਵੇਗੀ ਜਿਹੜੀ ਆਪਣੇ ਪਤੀ ਦਾ ਕਤਲ ਇੱਦਾਂ ਇੱਕ ਪੈਸਾ ਜ਼ਮੀਨ ਕਰਕੇ ਕਰਾ ਦੇਵੇਗੀ? ਫੇਰ ਤੁਸੀਂ ਦੇਖੋ ਕਿੰਨੀ ਡੰਮ ਹੋਵੇਗੀ ਵੀ ਜਿਹੜਾ ਉਹ ਨਾਲ ਬੰਦਾ ਹੈਗਾ, ਇੱਕ ਬੰਦਾ ਨਾਲ ਲਾਇਆ ਤੇ ਉਹ ਬੰਦੇ ਨਾਲ ਕਹਿੰਦੀ ਵੀ ਆਪਾਂ ਜ਼ਮੀਨ ਤੇ ਕਬਜ਼ਾ ਕਰ ਲਵਾਂਗੇ, ਫਿਰ ਉਹ ਬੰਦਾ ਹੀ ਰੱਖਣਾ ਹੋਣਾ, ਇੱਦਾਂ ਦਾ ਜੁਗਾੜ ਹੋਣਾ ਜਿੰਨਾ ਕੈਨੇਡਾ ਤੋਂ ਡਿਪੋਰਟ ਹੋਈ ਹੈ, ਹੈ ਨਾ?
ਹਾਂਜੀ, ਹਾਂਜੀ, ਇਹੀ ਗੱਲ ਹੈ, ਇਹੀ ਗੱਲ ਹੈ। ਤੇ ਕਿਉਂਕਿ ਅੱਜ ਕੱਲ੍ਹ ਫਿਰ ਹੁਣ ਸਮਾਜ ਚੱਲ ਹੀ ਏਦਾਂ ਦਾ ਰਿਹਾ ਨਾ। ਹੁਣ ਕੁੜੀਆਂ ਵੀ ਹੁਣ ਅਜੇ ਬਾਹਰ ਵਾਲੇ ਜਿਹੜੇ ਬੱਚੇ ਆ ਨਾ, ਬਾਹਰ ਵਾਲੇ ਬੱਚੇ ਅਜੇ ਫਿਰ ਵੀ ਥੋੜ੍ਹੇ ਜਿਹੇ ਵਧੀਆ ਜੇ, ਕਿਉਂਕਿ ਉਹ ਅਜੇ ਵੀ ਓਨੈਸਟ ਆ ਕਿ ਹਾਂ ਵੀ ਜੋ ਹੈਗਾ ਤੁਹਾਨੂੰ ਦੱਸ ਦੇਣਾ ਵਾ। ਜਿਹੜੇ ਇੰਡੀਆ ਤੋਂ ਆ ਰਹੇ ਆ ਕੁੜੀਆਂ ਵੀ, ਜ਼ਿਆਦਾਤਰ ਕੁੜੀਆਂ ਹੀ ਆ, ਉਹ ਆਣ ਕੇ ਦਿਲ 'ਚ ਕੁਛ ਹੁੰਦਾ ਵਾ, ਉੱਥੇ ਕਰਕੇ ਇੱਥੇ ਆਣ ਕੇ ਮੁੱਕਰ ਜਾਂਦੀਆਂ।
ਹਾਂ, ਹੁਣ ਤੁਸੀਂ ਦੇਖੋ, ਜਿਹੜਾ ਇੱਥੇ ਦਾ ਜੰਮਪਲ ਲੜਕੀ ਹੋਵੇਗੀ, ਉਹ ਕਦੀ ਮੈਰਿਡ ਮੈਨ ਦੇ ਨਾਲ, ਜਿਹਨੂੰ ਪਤਾ ਲੱਗੇਗਾ, ਕਦੀ ਨਹੀਂ ਬਾਹਰ ਬੂਹਰ ਜਾਂਦੇ ਨਹੀਂ ਏਦਾਂ। ਆਪਣੇ ਇੰਡੀਆ ਦਾ ਕਲਚਰ ਹੈ ਵੀ ਇੱਕ ਮੈਰਿਡ ਮੈਨ ਹੈ, ਭਾਵੇਂ ਪੰਜ ਬੱਚਿਆਂ ਦਾ ਪਿਓ, ਉਹਨਾਂ ਵੀ ਤੁਰ ਪੈਂਦੀਆਂ ਨੇ ਉਦਾਂ ਹੀ।
ਹਾਂਜੀ, ਉਹੀ ਹੈ ਕਿ ਹਾਂਜੀ, ਜੇ ਇੱਥੇ ਦਾ ਮੰਨ ਲਓ ਕਿ ਇੱਥੇ ਦਾ ਬੋਰਨ ਬੱਚਾ, ਉਹ ਤੁਹਾਡੇ ਨਾਲ ਗੱਲ ਵੀ ਕਰ ਲੂਗਾ ਕਿ ਹਾਂ ਵੀ ਮੈਂ ਆਹ ਚੀਜ਼ ਆ, ਉਹਨੂੰ ਤੁਸੀਂ ਸਮਝਾ ਵੀ ਸਕਦੇ ਜੀ। ਇੰਡੀਆ ਵਾਲੇ ਨੇ ਇਹ ਵਾ ਕਿ ਉਹਨੇ ਮੈਰਿਜ ਕਰਨੀ ਆ, ਪਰ ਦਿਲ 'ਚ ਉਹਨੂੰ ਪਤਾ ਕਿ ਮੈਂ ਕਿਸੇ ਤਰ੍ਹਾਂ ਉੱਥੇ ਬਾਹਰ ਜਾਣਾ, ਉੱਥੇ ਜਾ ਕੇ ਮੈਂ ਇਹਨੂੰ ਛੱਡ ਦੇਣਾ ਤੇ ਮੈਂ ਦੂਸਰਾ ਮੰਗਾਉਣਾ।
ਵੈਸੇ ਬਾਈ ਜੀ, ਇਹ ਮੈਂ ਤਾਂ ਟਾਕ ਸ਼ੋ, ਕਿਉਂਕਿ ਮੈਨੂੰ ਨਾ ਕਾਲ ਬਹੁਤ ਆਉਂਦੀਆਂ ਨੇ, ਪਤਾ ਨਹੀਂ ਬੱਚੇ ਟਿਕਟੌਕ ਤੇ ਮੇਰੀ ਵੀਡੀਓ ਵੇਖਦੇ ਨੇ, ਕਿੱਦਾਂ ਨੰਬਰ ਲੈਂਦੇ ਨੇ। ਮੇਰਾ ਖਿਆਲ ਹਫ਼ਤੇ ਦੀਆਂ ਛੇ-ਸੱਤ ਮੈਨੂੰ ਪੱਕੀਆਂ ਕਾਲ ਆ, ਜਿਹੜੇ ਮੁੰਡੇ ਕਹਿੰਦੇ ਵੀ ਇੱਦਾਂ ਹੋਈ, ਸਾਨੂੰ ਇੱਥੇ ਬੁਲਾਇਆ ਤੇ ਹੁਣ ਬੁਲਾਉਂਦੀ ਨਹੀਂ ਐ, ਮੁੰਡੇ ਨਾਲ ਚਲ ਗਈ ਐ, ਕੀ ਕਰੀਏ ਅਸੀਂ, ਸਾਨੂੰ ਪੱਕੇ ਨਹੀਂ ਅਸੀਂ ਹੋਣਾ। ਉਹਨਾਂ ਨੂੰ ਇਹ ਲੱਗਦਾ ਵੀ ਇਹ ਚਲੇ ਗਈ ਆ ਤਾਂ ਸਾਨੂੰ ਹੁਣ ਪੱਕੇ ਨਹੀਂ ਹੋਣਾ ਹੈਗਾ, ਸਾਡਾ ਪੱਕੇ ਹੋਣ ਦਾ ਰਾਹ ਬੰਦ ਕਰ ਲਿਆ। ਉਹ ਏਦੂੰ ਪੈਨਿਕ ਤੇ ਇੱਦਾਂ ਦੀਆਂ ਪੰਜ ਸੱਤ ਕਾਲ ਆਉਂਦੀਆਂ ਆਉਂਦੀਆਂ, ਬੰਦਾ ਹੈਰਾਨ ਹੋ ਜਾਂਦਾ ਵੀ ਇੱਕ ਅੱਧਾ ਕੇਸ ਹੋਵੇ, ਇੰਨਾ ਜ਼ਿਆਦਾ ਕੁਛ ਇੱਥੇ ਘਸਮਾਨ ਪੈ ਰਿਹਾ, like they don't understand. ਹੁਣ ਕਈ ਲੜਕੀਆਂ ਹੈਗੀਆਂ ਨੇ ਬੜੀਆਂ ਲੋਇਲ ਹੈ, ਉਹ ਬੜਾ ਬੜਾ ਵਧੀਆ ਚੱਲਦਾ ਉਹਨਾਂ ਦਾ ਸਾਰਾ ਕੁਛ, ਹੈ ਕਿ ਨਹੀਂ? ਹਾਂਜੀ।
ਜੀ ਹਾਂਜੀ, ਤੇ ਇਹ ਸਾਰੇ ਹੀ ਆ ਤਕਰੀਬਨ, ਇੱਥੇ ਇੰਗਲੈਂਡ 'ਚ ਵੀ ਇਹੋ ਹਾਲ ਹੀ ਆ, ਇੰਗਲੈਂਡ 'ਚ ਵੀ ਏਦਾਂ ਹੀ ਆ। ਉੱਥੋਂ ਲੜਕੀਆਂ ਆਉਂਦੀਆਂ ਇੱਥੇ ਆਣ ਕੇ, ਕਿਉਂਕਿ ਪਲੱਸ 2 ਕਰਕੇ ਆਈਆਂ ਹੁੰਦੀਆਂ, ਇੱਥੇ ਆਣ ਕੇ ਜਦੋਂ ਇੱਕਦਮ ਇੱਕ ਹਿਸਾਬ ਦੀ ਆਜ਼ਾਦੀ ਮਿਲਦੀ ਉਹਨਾਂ ਨੂੰ, ਇੱਥੇ ਦੇਖਦੀਆਂ ਵਾ, ਫਿਰ ਉਹ ਕੋਈ ਨਾ ਕਿਸੇ ਨਾਲ ਮੰਨ ਲਓ ਰਿਲੇਸ਼ਨ 'ਚ ਆਉਂਦੀਆਂ, ਪਿਛਲੇ ਨੂੰ ਭੁੱਲ ਜਾਂਦੀਆਂ।
ਹਾਂ, ਤੇ ਇੱਕ ਇਹਨਾਂ ਦੇ ਇੱਕ ਵੱਡੀ ਵੱਡੀ ਅੱਗ ਲੱਗੀ ਪਈ ਵੀ ਅਸੀਂ ਟਿਕਟੌਕ ਤੇ ਟੱਪ ਲਈਏ ਜਿੰਨਾ ਕੁ ਟੱਪ ਹੁੰਦਾ, ਸਾਡੇ ਵਿਊ ਹੋ ਜਾਣ। ਮੈਨੂੰ ਇਹ ਨਹੀਂ ਸਮਝ ਆਈ ਵੀ ਕੋਈ ਟਿਕਟੌਕ ਤੇ ਬੰਦਾ ਪਾਪੂਲਰ ਹੋ ਗਿਆ ਤੇ ਕੀ ਖੱਟਿਆ ਉਹਨੇ, ਮੈਨੂੰ ਸਮਝ ਨਹੀਂ ਆ ਰਹੀ। I don't understand. ਕੋਈ ਦੱਸ ਸਕਦਾ ਮੈਨੂੰ ਵੀ ਕਿਸੇ ਨੇ ਕੀ ਖੱਟ ਲਿਆ ਜੇ ਕੋਈ ਹੋ ਗਿਆ? ਲਾਈਵ ਹੋ ਕੇ ਬੈਠੀਆਂ ਨੇ, ਪੈਸੇ ਮੰਗਤਿਆਂ ਵਾਂਗੂ ਮੰਗੀ ਜਾਂਦੇ ਨੇ। ਇੱਕ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਮੇਰੇ ਸਰੋਤੇ ਸੁਣਦੇ ਹੋ, ਤੁਹਾਡਾ ਕੋਈ ਯਾਰ ਦੋਸਤ ਮਿੱਤਰ ਕੋਈ ਬੰਦਾ ਵੀ ਹੋਵੇ, ਜਿਹੜਾ ਬੰਦਾ ਪੈਸੇ ਦਿੰਦਾ, ਗਿਫਟਿੰਗ ਕਰਦਾ, ਉਹ ਬੰਦੇ ਨੂੰ ਐਜੂਕੇਟ ਕਰੋ। ਇਹ ਤੁਹਾਨੂੰ ਲੁੱਟ ਰਹੇ ਨੇ ਗੁੰਮਰਾਹ ਕਰਕੇ। ਉਹ ਮਾਰ ਦੇ ਸ਼ੇਰ, ਮੈਂ ਹਾਰ ਗਿਆ, ਤੂੰ ਜਿੱਤ ਗਿਆ, ਤੁਹਾਡਾ ਕੋਈ ਲੈਣ ਦੇਣ ਨਹੀਂ ਹੈ, ਤੁਹਾਡੇ ਕੋਲ ਪੈਸੇ ਭਰੋਟੇ ਜਾ ਰਹੇ ਨੇ। ਸਟਾਪ। ਇਹ ਕਦੀ ਕਿਸੇ ਨੂੰ ਫੁੱਲ ਨਹੀਂ ਮਾਰਨਾ, ਸ਼ੇਰ ਨਹੀਂ ਮਾਰਨਾ ਤੇ ਮੁੜ ਕੇ ਬਾਅਦ ਚ ਪਛਤਾਓਗੇ। ਇੱਕ ਬੰਦਾ 2700 ਡਾਲਰ ਅਮਰੀਕਨ ਇੱਕ ਮਹੀਨੇ ਦਾ ਕਿਸੇ ਨੂੰ ਦੇ ਗਿਆ।
تے مڑ ਕੇ ਉਹਦੇ ਭਰਾ ਨੂੰ ਪਤਾ ਲੱਗਾ، ਉਹ ਕਹਿੰਦਾ ਵੀ ਮੈਂ ਕਾਲ ਕਰਦਾ ਵੀ ਅੱਧੇ ਪਚੱਧੇ ਭਾਈ ਸਾਡੇ ਮੋੜ ਦੇ। ਉਹ ਕਹਿੰਦਾ ਇਹਨੇ ਗਿਫਟਿੰਗ ਕੀਤੀ ਆ, ਮੈਂ ਕਿਉਂ ਦੇਵਾਂ ਇਹਨੂੰ ਵਾਪਸ? ਤੇ ਉਹਨਾਂ ਕੋਲ ਨਵਾਂ ਬੰਦਾ ਆ ਜਾਂਦਾ ਕੋਈ ਨਾ ਕੋਈ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਡਿਜੀਟਲ ਮੰਗਤੇ ਬੈਠੇ ਨੇ, ਇਹਨਾਂ ਨੂੰ ਪੈਸਾ ਦੇਣਾ ਬੰਦ ਕਰੋ। ਤੁਹਾਡਾ ਮਜ਼ਾਕ ਉਡਾਉਂਦੇ ਨੇ, ਤੁਹਾਡੇ ਨਾਲ ਕੋਈ ਇਹਨਾਂ ਦਾ ਲੈਣ ਦੇਣ ਨਹੀਂ ਹੈ, ਤੁਹਾਨੂੰ ਲੁੱਟਿਆ ਠੱਗਿਆ ਜਾ ਰਿਹਾ। ਪਾਕਿਸਤਾਨ ਦੀਆਂ ਕੁੜੀਆਂ ਦੇ ਮੈਂ ਮੂੰਹ ਚੋਂ ਲਾਲਾਂ ਡਿੱਗਦੀਆਂ ਵੇਖੀਆਂ ਵੀ ਹਾਏ ਪੈਸੇ ਮਾਰ ਦਿਓ, ਹਾਏ। ਉਹ ਇਹ ਕੰਮ ਤੇ ਬੈਠੀਆਂ ਨੇ, ਇੰਗਲੈਂਡ ਦੀਆਂ ਵੀ ਦੋ ਤਿੰਨ, ਸਾਡੀਆਂ ਵੀ ਦੋ ਤਿੰਨ ਬੈਠੀਆਂ ਨੇ। ਤੇ ਜਿਹੜੇ ਬੰਦੇ, ਇੱਕ ਪਾਕਿਸਤਾਨ ਦਾ ਪਤਾ ਨਹੀਂ, ਉਹਨੂੰ ਬੰਦੇ ਵੀ ਬੜੇ ਵੇਖਦੇ ਹੁੰਦੇ ਨੇ, ਉਹ ਤਾਂ ਮਰਨ ਮਾਰਨ ਤੱਕ ਚੱਲ ਜਾਂਦਾ ਵੀ 2-2 ਡਾਲਰ ਦੇਈ ਤੁਰੇ ਚੱਲੋ ਬਸ, ਉਹਦਾ ਬੈਠਾ ਦਾ ਪੈਸਾ ਹੀ ਮੁੜਾਉਂਦਾ। ਤੇ ਮੈਂ ਹੈਰਾਨ ਆ ਵੀ ਜਿਹੜੇ ਪੈਸਾ ਦਿੰਦੇ ਨੇ, ਕੀ ਆਪਾਂ ਦਿਮਾਗੀ ਸਹੀ ਨਹੀਂ ਆ? ਕਿਹੜਾ ਬੰਦਾ ਪੈਸਾ ਕਿਸੇ ਨੂੰ ਐਵੇਂ ਵੇਸਟ ਕਰੀ ਜਾਂਦਾ? ਕਾਹਤੇ ਦਿੰਦੇ ਹੋ? ਕਿਸੇ ਗਰੀਬ ਨੂੰ ਦੇ ਦਿਓ, ਹੈਂ। ਕਿਤੇ ਚਲੋ ਸ਼ੁਗਲ ਮੇਲਾ ਕਰਨਾ ਵੱਖਰੀ ਚੀਜ਼ ਹੈ, ਪਰ ਆਪਾਂ ਇੱਦਾਂ ਨਾ ਦਿਆ ਕਰੀਏ ਮੇਰੇ ਯੋਧਿਓ। ਪਰ ਮੈਨੂੰ ਤਾਂ ਘੱਟ ਸੁਣਦੇ ਨੇ, ਮੈਨੂੰ ਤਾਂ ਬੱਬਰ ਸ਼ੇਰ ਹੀ ਸੁਣਦੇ ਨੇ। ਪਰ ਆਪਾਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਦੱਸੋ, ਕਿਸੇ ਬੰਦੇ ਨੇ ਪੈਸਾ ਨਹੀਂ ਦੇਣਾ। ਜਿਹੜਾ ਬੰਦਾ ਕੋਈ ਪੈਸੇ ਦਿੰਦਾ, ਉਹਨੂੰ ਪ੍ਰਾਈਵੇਟ ਮੈਸੇਜ ਕਰੋ ਵੀ ਸਟਾਪ, ਤੈਨੂੰ ਲੁੱਟਿਆ ਜਾ ਰਿਹਾ। ਅਗਲੀ ਕਾਲ ਲੈ ਲਈਏ ਆਪਾਂ। ਤੁਸੀਂ ਆ ਜਾਣਾ ਸਰ, welcome.